ਜਸਮੇਲ ਸਿੰਘ ਬੌਂਦਲੀ, ਜਸਮੇਲ ਸਿੰਘ ਬੌਂਦਲੀ।
ਸਾਹਿਬ, ਅੱਜ ਪਹੁੰਚੇ ਹੋ
ਵੀਡੀਓ ਦਫ਼ਤਰ ਤੇ, ਕੀ ਇਤਰਾਜ਼, ਕੀ ਗੱਲ ਕਰਨੀ?
ਕੀ ਮਾਮਲਾ ਜੀ?
ਇੱਥੇ ਜਿਹੜੇ ਪੇਪਰਾਂ ਦੀ ਅੱਜ ਇਤਰਾਜ਼ ਲਾਉਣੇ ਸੀ ਲੋਕਾਂ ਨੇ, ਉਹ ਪੇਪਰਾਂ ਦੇ ਇਤਰਾਜ਼ ਲੱਗੇ। 3 ਵਜੇ ਫਾਈਨਲ ਲਿਸਟ ਲਾਉਣੀ ਸੀ, ਜੋ ਪੇਪਰ ਸਹੀ ਪਾਏ ਗਏ ਸੀਗੇ। ਉਹ ਦੇਖ ਕੇ 2.5 ਘੰਟੇ ਉੱਪਰੋਂ ਜਦ ਅਸੀਂ ਪਤਾ ਕੀਤਾ ਹੁਣ, ਉਹ ਕਹਿੰਦੇ 42 ਦੇ ਇਤਰਾਜ਼ ਨੇ ਵੀ 12 ਪੇਪਰ ਤੱਕ ਸਹੀ ਪਾਏ ਨੇ। ਉਹ ਅਸੀਂ ਐਸਡੀਐਮ ਸਾਨੂੰ ਭੇਜਤੀ ਲਿਸਟ, ਪਰ ਸਾਨੂੰ ਇਹਨਾਂ ਲਿਸਟ ਕੋਈ ਨਹੀਂ ਦਿਖਾਈ
ਲਿਸਟ ਜਾਰੀ ਕਰਨ ਨਾ ਕਰਨ ਦਾ ਕਾਰਨ ਕੀ ਹੈ?
ਉਹ ਦੱਸ ਨਹੀਂ ਰਹੇ ਜੀ ਕੁਛ। ਉਹ ਕਹਿੰਦਾ ਐਸਡੀਐਮ ਸਾਹਿਬ ਦਫ਼ਤਰ ਪਤਾ ਕਰੋ। ਉੱਧਰ ਪਹਿਲਾਂ ਗਏ ਆ, ਉਹ ਕਹਿੰਦਾ ਬੀਡੀਓ ਸਾਹਿਬ ਦਫ਼ਤਰ ਜਾਓ, ਉੱਥੋਂ ਲਿਸਟ ਲੱਗਣੀ ਹੈ।
ਨਹੀਂ, ਜਿਹੜੇ ਇਹਨਾਂ ਦੇ ਇਤਰਾਜ਼ ਲੱਗੇ ਉਹਨਾਂ ਨੂੰ ਇਤਲਾਹ ਦਿੱਤੀ ਗਈ ਹੈ?
ਕੋਈ ਇਤਲਾਹ ਨਹੀਂ ਦਿੱਤੀ ਨਹੀਂ।
ਕਿਸੇ ਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਇਤਲਾਹ ਨਹੀਂ।
ਕੀ ਲੱਗਦਾ ਵੀ ਹੁਣ ਇੱਥੇ ਧਾਂਦਲੀ ਚੱਲ ਰਹੀ ਹੈ, ਕੀ
ਇਹ ਪੂਰੀ ਧਾਂਦਲੀ ਚੱਲ ਰਹੀ ਹੈ। ਅਬ ਇੱਕ ਆ ਪਹਿਲੀ ਕਿੰਨਾ ਚਿਰ ਹੋ ਗਿਆ ਪਹਿਲਾਂ ਇਲੈਕਸ਼ਨਾਂ ਦੇਖਦਿਆਂ ਨੂੰ, ਘੱਟੋ ਘੱਟ ਜਿਹੜੇ ਸਾਡੀ ਉਮਰ ਦੇ ਨੇ ਘੱਟੋ 30 30, 40 40 ਸਾਲ ਹੋ ਗਏ ਇਲੈਕਸ਼ਨਾਂ ਦੇ ਵਿੱਚ ਫਿਰਦਿਆਂ ਨੂੰ, ਇਲੈਕਸ਼ਨ ਲੜਦੇ ਤੇ ਲੜਾਉਂਦੇ ਤੇ ਨਾਲ ਸਪੋਰਟ ਕਰਦਿਆਂ ਨੂੰ। ਆ ਪਹਿਲੀ ਵਾਰ ਅੱਜ ਇਹੋ ਜਿਹਾ ਸਮਾਂ ਹੈ, ਹੋਰ ਸਰਕਾਰਾਂ ਵੀ, ਅਕਾਲੀ ਸਰਕਾਰ ਵੀ ਤਾਂ ਕੋਈ ਆਬਜੈਕਸ਼ਨ ਕਿਸੇ ਕਾਗਜ਼ ਧੱਕੇ ਨਾਲ ਰਿਜੈਕਟ ਨਹੀਂ ਸੀ ਕੀਤੇ ਜਾਂਦੇ। ਕਾਂਗਰਸ ਵੇਲੇ ਵੀ ਹੁੰਦਾ ਸੀ, ਕੋਈ ਇੱਕ ਦੁੱਕਾ ਹੁੰਦਾ ਸੀ, ਕੋਈ ਕਿਤੇ ਮਾੜੇ ਮੋਟੇ ਕਿਤੇ ਧੱਕਾ ਹੁੰਦਾ ਸੀ, ਪਰ ਆਹ ਜਿਹੜਾ ਇਹ ਸਰਕਾਰ ਨੇ ਇਹਨਾਂ ਧੱਕਾ ਕੀਤਾ, ਇੱਕ ਵਾਢੋਂ ਹੀ ਪੇਪਰ ਰਿਜੈਕਟ ਕਰ ਕਰਕੇ। ਇਹਨਾਂ ਦੀ ਸਰਕਾਰ ਆ, ਇਹਨਾਂ ਕੋਲ ਕੈਂਡੀਡੇਟ ਵੀ ਨੇ, ਬਾਕੀ ਜਿਹੜੀਆਂ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਨੇ, ਉਹਨਾਂ ਦੇ ਕੈਂਡੀਡੇਟ ਜਿਹੜੇ ਕਾਗਜ਼ ਰਿਜੈਕਟ ਕਰਨ ਦੀ ਲੋੜ ਆ? ਤੁਹਾਡੀ ਸਰਕਾਰ ਆ, ਤੁਸੀਂ ਕੰਮ ਕरें, ਲੋਕ ਤੁਹਾਨੂੰ ਆਪੇ ਵੋਟ ਪਾਉਣਗੇ ਜੇ ਤੁਸੀਂ ਕੰਮ ਕਰੋਗੇ। ਇਸ ਕਰਕੇ ਸਰਕਾਰ ਆਪਣੀ ਹਾਰ ਮੰਨੀ ਬੈਠੀ ਆ। ਇਹ ਖਾਸ ਕਰਕੇ ਜਿਹੜੇ ਵਿਰੋਧੀ ਪਾਰਟੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਧ ਕਾਗਜ਼ਾਂ ਰਿਜੈਕਟ ਕਰਨੇ ਕਿ ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬੜੀ ਪਕੜ ਬਣੀ ਹੋਈ ਆ। ਲੋਕ ਪੰਜਾਬ ਅਕਾਲੀ ਦਲ ਨੂੰ ਚਾਹੁਣ ਲੱਗ ਗਏ, ਦਿਨ ਪਰ ਦਿਨ ਅਕਾਲੀ ਦਲ ਉੱਪਰ ਜਾ ਰਿਹਾ ਹੈ। ਇਸ ਸਰਕਾਰ ਬੌਖਲਾਹਟ ਵਿੱਚ ਆਈ ਹੋਈ ਹੈ। ਅਕਾਲੀ ਦਲ ਦੇ ਸਾਰਿਆਂ ਨਾਲੋਂ ਵੱਧ ਕਾਗਜ਼ ਰਿਜੈਕਟ ਕਰ ਰਹੇ ਨੇ।
ਉਹਦੇ ਜਿਵੇਂ ਦੇਖਿਆ ਜਾਵੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਵੀ ਕਾਗਜ਼ ਰੱਦ ਕੀਤੇ ਗਏ।
ਆਪਣੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਦੋ ਦੀ ਫਾਈਨਲ ਨਹੀਂ, ਦੋ ਦਾ ਪਤਾ ਲੱਗ ਵੀ ਦੋ ਦੇ ਪੇਪਰ ਰਿਜੈਕਟ ਕਰਤੇ। ਕਾਰਨ ਕੋਈ ਨਹੀਂ ਬਣਦਾ ਉਹਨਾਂ ਦਾ।
ਕਿੰਨਾ ਕਿੰਨਾ ਦੇ ਕੀਤੇ ਨੇ, ਕੋਈ ਨਾਮ?
ਨਹੀਂ, ਚਾਹੇ ਸਾਨੂੰ ਕਲੀਅਰ ਨਹੀਂ ਪੂਰਾ ਪਤਾ। ਇੱਕ ਤਾਂ ਲੱਗਿਆ ਸੀ
ਬਲਵਿੰਦਰ।
ਬਲਵਿੰਦਰ ਸਿੰਘ ਬੰਬ, ਹਰਜੋਤ ਸਿੰਘ ਮੰਗਟ। ਯਾਨੀ ਫਾਈਨਲ ਲਿਸਟ ਨਹੀਂ ਪਤਾ ਲੱਗ, ਫੋਨ ਤੇ ਹੀ ਪਤਾ ਲੱਗਿਆ ਵੀ ਕਰਤੇ ਜੀ।
ਤੇ ਹੁਣ ਕੀ ਕਹਿ ਰਹੇ, ਲਿਸਟ ਕਦ ਤੱਕ ਲੱਗੂਗੀ ਜੀ?
ਹੁਣ ਕਹਿੰਦੇ ਐਸਡੀਐਮ ਸਾਹਿਬ ਤੋਂ ਪਤਾ ਕਰੋ। ਹੁਣ ਅਸੀਂ
ਇੱਕ ਦੂਜੇ ਦੇ ਪਾਲੇ 'ਚ ਗੇਮ ਸਿੱਟੀ ਜਾ ਰਹੀ ਹੈ।
ਹਾਂਜੀ।
ਇੱਕ ਦੂਜੇ ਦੀ ਪਾਲੇ 'ਚ ਗੇਮ ਸਿੱਟ ਰਹੇ ਨੇ ਵੀ।
ਇਹ ਆਪਸ ਵਿੱਚ ਆਪਣਾ ਘੁਮਾਉਂਦੇ ਨੇ ਕਿ ਵੀ ਉਧਰ ਚ ਇੱਧਰ ਚ, ਐਸਡੀਐਮ ਸਾਹਿਬ ਨੇ ਇੱਧਰ ਨੂੰ ਭੇਜਤਾ, ਇੱਧਰੋਂ ਕਹਿੰਦੇ ਐਸਡੀਐਮ ਦਫ਼ਤਰ ਜਾਓ। ਗੱਲ ਕੁਛ ਸਿਰਫ ਇਹ ਬੇਈਮਾਨੀ ਦਾ ਕੰਮ ਆ, ਇਹ ਧੱਕਾ ਕਰ ਰਹੀ ਸਰਕਾਰ। ਇਹ ਧੱਕੇ ਦਾ ਜਵਾਬ ਆਉਣ ਵਾਲੇ ਸਮੇਂ ਲੋਕ ਨਾ ਦੇਣਗੇ।
ਇਹਦੇ ਵਿੱਚ ਇਹ ਹੈ ਜੀ, ਅੱਜ ਜਿਹੜੀ ਬਲਾਕ ਸੰਮਤੀ ਦੇ ਜਿੰਨੇ ਵੀ ਪੇਪਰ ਭਰੇ ਗਏ ਸੀ, ਉਹਨਾਂ ਦੀ 5 ਵਜੇ ਲਿਸਟ ਲੱਗਣੀ ਸੀ। ਪਹਿਲਾਂ ਅਸੀਂ ਐਸਡੀਐਮ ਸਾਹਿਬ ਕੋਲ ਗਏ ਜੀ ਤੇ ਉਹਨਾਂ ਕੋਲ ਗਏ ਆ ਜੀ, ਉਹ ਕਹਿੰਦੇ ਕਿ ਮੇਰੇ ਵੱਲੋਂ ਸਕਰੂਟਨੀ ਦੇ ਵਿੱਚ ਸਾਰੇ ਕਾਗਜ਼ ਕਲੀਅਰ ਨੇ ਜੀ। BDPO ਮੈਡਮ ਵੱਲੋਂ ਜਿਹੜੀ ਰਿਪੋਰਟ ਆ ਉਹ ਹੋਣੀ ਆ, ਉਹ ਹਜੇ ਨਹੀਂ ਹੋਈ। ਜਿਹੜੇ ਇਤਰਾਜ਼ ਲੱਗੇ ਨੇ, ਇਤਰਾਜ਼ ਦੇ ਵਿੱਚ ਤਕਰੀਬਨ 50 ਦੇ ਕਰੀਬ ਇਤਰਾਜ਼ ਲੱਗੇ ਹੋਏ ਨੇ ਟੋਟਲ ਜਿਹੜੇ ਨੇ। ਤੇ BDPO ਮੈਡਮ ਵੱਲੋਂ ਹੁਣ ਅਸੀਂ ਪੁੱਛਿਆ ਵੀ ਤੁਹਾਡੇ ਵੱਲੋਂ ਜਿਹੜੇ ਇਤਰਾਜ਼ ਨੇ ਜੀ, ਕਿਸੇ ਕੈਂਡੀਡੇਟ ਨੂੰ ਤੁਸੀਂ ਬੁਲਾਇਆ ਨਹੀਂ।
ਕਿਸੇ ਕੈਂਡੀਡੇਟ ਨੂੰ ਇਨਫੋਰਮ ਨਹੀਂ ਕੀਤਾ ਤੇ ਤੁਹਾਡੇ ਵੱਲੋਂ ਕੀ ਰਿਪੋਰਟ ਆ? ਉਹ ਕਹਿੰਦੇ ਅਸੀਂ ਕਿਸੇ ਕੈਂਡੀਡੇਟ ਦੇ ਇਤਰਾਜ਼ ਨੇ ਜਿਹੜੇ ਉਹ ਸਾਰੇ ਰਿਜੈਕਟ ਕੀਤੇ ਨੇ, ਹੋਰ ਕੋਈ ਡਿਪਾਰਟਮੈਂਟ ਆ ਤਾਂ ਪਤਾ ਨਹੀਂ। BDPO ਮੈਡਮ ਵੱਲੋਂ ਇਹ ਕਿਹਾ ਗਿਆ ਵੀ ਸਾਡੇ ਵੱਲੋਂ ਕੋਈ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ, ਵੀ ਸਾਰਿਆਂ ਦੀਆਂ ਫਾਈਲਾਂ ਕਲੀਅਰ।
ਤੇ ਦੇਰੀ ਕਿਉਂ ਹੋ ਰਹੀ ਹੈ ਜੀ?
ਇਹ ਦੇਰ ਉਹੀ ਗੱਲ ਕਰਨ ਗਏ ਸੀ ਵੀ ਇਹ ਦੇਰੀ ਕਿਉਂ ਹੋ ਰਹੀ ਹੈ, 5 ਵਜੇ ਫਾਈਲ ਲੱਗਣੀ ਸੀ ਤੇ ਉਹ ਕਹਿੰਦੇ ਅਸੀਂ ਆਪਣੇ ਵੱਲੋਂ ਪ੍ਰੋਸੈਸ ਭੇਜ ਚੁੱਕੇ ਆ ਜੀ ਤੇ 5 ਵਜੇ ਹੁਣ ਜਿਹੜੀ ਆ ਫਾਈਲ ਅਸੀਂ ਉੱਥੇ ਐਸਡੀਐਮ ਸਾਹਿਬ ਕੋਲ ਭੇਜਤੀ ਆ ਤੇ ਉੱਥੇ ਲੱਗ ਜੇਗੀ। ਤੇ ਸਾਡੀ ਇਹੀ ਅਰਜ਼ ਆ ਜੀ ਵੀ ਹੁਣ ਜੋ BDPO ਮੈਡਮ ਕਹਿ ਰਹੇ ਨੇ ਵੀ ਹਾਂਜੀ BDO ਮੈਡਮ ਵੀ ਆਹ ਚੀਜ਼ਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ, ਇਹੀ ਚੀਜ਼ ਨੂੰ ਕੰਟੀਨਿਊ ਰੱਖਿਆ ਜਾਵੇ ਤੇ ਬਾਅਦ ਦੇ ਵਿੱਚ ਕਿਸੇ ਵੀ ਪਾਰਟੀ ਦੇ ਦਬਾਅ ਦੇ ਵਿੱਚ ਕੋਈ ਉਹ ਲਿਸਟਾਂ ਚੇਂਜ ਨਾ ਕੀਤੀਆਂ ਜਾਣ।
ਟਾਈਮ ਦੱਸ ਦਿਓ, ਟਾਈਮ। 38 ਬਲਾਕ ਸੰਮਤੀਆਂ ਨੇ, ਮਾਛੀਵਾੜਾ ਬਲਾਕ 16 ਨੇ, 15 ਹੈਗੇ ਨੇ, ਕਿ ਟੋਟਲ 50 ਕਹਿ ਰਹੇ ਨੇ ਕਿ ਰਿਜੈਕਸ਼ਨ?
ਨਹੀਂ, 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 ਇਹਦੇ ਵਿੱਚ ਹੀ ਜਿਹੜਾ ਸਮਰਾਲਾ ਬਲਾਕ ਹੈ ਜੀ, ਸਮਰਾਲਾ ਦੇ ਉੱਤੇ ਇੱਥੇ 50 ਇਤਰਾਜ਼ ਲੱਗੇ ਨੇ, 87 ਨੋਮੀਨੇਸ਼ਨਾਂ ਹੋਈਆਂ ਸੀ।
ਮਾਛੀਵਾੜਾ ਬਲਾਕ ਬਾਰੇ?
ਮਾਛੀਵਾੜਾ ਬਲਾਕ ਬਾਰੇ ਹਜੇ ਆਪਣੀ ਗੱਲ ਨਹੀਂ ਹੋਈ ਜੀ। ਉੱਥੇ ਵੀ ਇਹੀ ਗੱਲ ਦਾ ਰੌਲਾ ਹੋ ਰਿਹਾ ਜੀ, ਉੱਥੇ ਵੀ ਕੋਈ ਲਿਸਟ ਇਸ਼ੂ ਹਜੇ ਤੱਕ ਨਹੀਂ ਕੀਤੀ ਗਈ।
ਉੱਥੇ ਅਧਿਕਾਰੀ ਨਾਲ ਮਿਲੇ ਤਾਂ ਉੱਥੇ ਵੀ
ਉੱਥੇ ਵੀ ਸੁਬਹ ਤੋਂ ਕਈ ਜਾਣੇ ਇਤਰਾਜ਼ ਦੇਣ ਆਏ ਨੇ, ਜਿਹੜੀਆਂ ਅਦਰ ਪਾਰਟੀਆਂ ਵੱਲੋਂ ਆਏ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ BJP ਹੈ ਜੀ, ਚਾਹੇ ਉਹ ਕਾਂਗਰਸ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਤੇ ਕਿਸੇ ਦਾ ਵੀ ਇਤਰਾਜ਼ ਐਕਸੈਪਟ ਨਹੀਂ ਕੀਤਾ ਗਿਆ ਤੇ ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਕਿ ਫਾਰਮ ਕੈਂਸਲ ਕੀਤਾ ਜਾਂ ਕੁਝ ਵੀ ਕੀਤਾ ਜਾਂ ਕੋਈ ਇਤਰਾਜ਼ ਆਇਆ, ਇਨਫੋਰਮ ਨਹੀਂ ਕੀਤਾ ਗਿਆ।
ਜੀ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਐਸਡੀਐਮ ਦਫ਼ਤਰ ਗਏ ਹੋ, ਹੁਣ ਤੁਸੀਂ BDO ਦਫ਼ਤਰ ਆਏ ਹੋ, ਇੱਕ ਦੂਜੇ ਦੇ ਪਾਲੇ ਵਿੱਚ ਗੇਮ ਸਿੱਟੀ, ਗੇਂਦ ਸਿੱਟੀ।
ਬਿਲਕੁਲ ਜੀ, ਬਿਲਕੁਲ, ਉਧਰੋਂ ਇੱਧਰ ਗੇਰੀ ਜਾ ਰਹੀ ਆ। ਇਹ ਜਿਹੜੀ ਰਿਸਪੌਂਸਿਬਿਲਟੀ ਆ ਜੀ, ਇਹ ਉਧਰ ਬਣਦੀ ਆ ਕਿ ਐਸਡੀਐਮ ਸਾਹਿਬ ਵੱਲੋਂ 5 ਵਜੇ ਲਿਸਟ ਜਾਰੀ ਕਰ ਦੇਣੀ ਚਾਹੀਦੀ ਆ ਪੂਰੇ ਜ਼ਿਲ੍ਹੇ ਦੇ ਵਿੱਚ। ਬਾਕੀ ਜਗ੍ਹਾ ਤੇ ਸਾਰੇ ਕਿਤੇ ਪੂਰੇ ਪੰਜਾਬ ਦੇ ਵਿੱਚ ਲਿਸਟਾਂ ਲੱਗ ਚੁੱਕੀਆਂ ਨੇ, ਸਿਰਫ ਇੱਥੇ ਨਹੀਂ ਲੱਗੀਆਂ। ਇਹ ਸਾਡੀ ਰਿਸਪੌਂਸਿਬਿਲਟੀ ਦਾ ਵੈਸੇ ਇੱਧਰ ਆਣਾ ਨਹੀਂ ਹੈ, ਪਰ ਅਸੀਂ ਫਿਰ ਵੀ ਆਪਣੀ ਰਿਸਪੌਂਸਿਬਿਲਟੀ ਦੇ ਉੱਤੇ ਕਿ ਹਾਂਜੀ, ਅਗਰ ਕੋਈ ਡਿਲੇ ਹੋ ਰਹੀ ਹੈ ਤੇ ਉਹਦਾ ਰੀਜ਼ਨ ਕੀ ਹੈ ਤੇ ਸਾਨੂੰ ਦੱਸੋ ਜੀ। ਅਗਰ ਸਾਡੀ ਕਿਸੇ ਤਰ੍ਹਾਂ ਦੀ ਲੋੜ ਆ, ਸਾਡੇ ਕਿਸੇ ਕੈਂਡੀਡੇਟ ਦੇ ਉੱਤੇ ਕੋਈ ਆਬਜੈਕਸ਼ਨ ਆ, ਤਾਂ ਸਾਰੇ ਕੈਂਡੀਡੇਟ ਇੱਥੇ ਖੜੇ ਨੇ ਜੀ, ਅਸੀਂ ਉਹ ਆਬਜੈਕਸ਼ਨ ਦੇ ਉੱਤੇ ਕਾਊਂਟਰ ਕਰਨ ਲਈ ਰੈਡੀ ਖੜੇ ਹਾਂ।
ਜੇਕਰ ਮੰਨ ਲਓ ਕਿ ਜੋ ਲਿਸਟ ਹੈ ਹੋਰ ਦੇਰ ਰਾਤ ਲੱਗਦੀ ਹੈ ਜਾਂ ਉਹਦੇ ਰਿਜੈਕਸ਼ਨ ਵਧਾਈ ਜਾਂਦੀ
ਜਾਂ ਧਾਂਦਲੀਆਂ ਹੁੰਦੀਆਂ ਵਿੱਚ।
ਉਹੀ ਚੀਜ਼ ਦੇ ਉੱਤੇ ਅਸੀਂ ਹੁਣ ਆਏ ਸੀ। ਅਗਰ 5 ਵਜੇ ਤੋਂ ਬਾਅਦ ਲਿਸਟ ਲੱਗਦੀ ਆ ਤੇ ਉੱਥੇ ਲਿਸਟ ਦੇ ਉੱਤੇ ਅਸੀਂ ਕਾਊਂਟਰ ਕਰਨਾ, ਤਾਂ ਅਸੀਂ 5 ਵਜੇ ਤੋਂ ਬਾਅਦ ਡਿਪਾਰਟਮੈਂਟ ਦੇ ਵਿੱਚ ਕਾਊਂਟਰ ਕਿੱਦਾਂ ਕਰਾਂਗੇ? ਵੈਸੇ ਤਾਂ 3 ਵਜੇ ਇਹ ਕਾਊਂਟਰ ਹੋ ਜਾਣਾ ਚਾਹੀਦਾ ਸੀਗਾ, ਉਸ ਤੋਂ ਪਹਿਲਾਂ ਸਾਰਿਆਂ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀ। ਅਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਨਾ ਬੁਲਾਇਆ ਗਿਆ, ਨਾ ਸਾਨੂੰ ਇਨਫੋਰਮ ਕੀਤਾ ਗਿਆ। ਅਸੀਂ ਸਵੇਰ ਦੇ ਉੱਥੇ ਲੈਟਰ ਲੈ ਕੇ ਗਏ ਹੋਏ ਆ ਕਿ ਪਾਰਟੀ ਵੱਲੋਂ ਅਸੀਂ ਇੱਥੇ ਆ ਜੀ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਡਾਕੂਮੈਂਟਸ ਦੇ ਵਿੱਚ ਕਮੀ ਆ ਜਾਂ ਕੋਈ ਹੋਰ ਕਿਸੇ ਵੀ ਡਿਪਾਰਟਮੈਂਟ ਵੱਲੋਂ ਕੈਂਡੀਡੇਟ ਤੇ ਕੋਈ ਪ੍ਰੋਬਲਮ ਆ ਜਾਂ ਕੋਈ ਇਸ਼ੂ ਆ, ਤਾਂ ਸਾਨੂੰ ਦੱਸੋ, ਅਸੀਂ ਉਸ ਦੇ ਉੱਤੇ ਕਾਊਂਟਰ ਕਰੀਏ ਤੇ ਉਹਦਾ ਰਿਵਰਟ ਦਈਏ। ਬਟ ਹਜੇ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਇਨਫੋਰਮੇਸ਼ਨ ਨਹੀਂ, ਕੋਈ ਉਹ ਨਹੀਂ। ਹੁਣ ਅਸੀਂ 5 ਵਜੇ ਜਾ ਕੇ ਉਹਨਾਂ ਤੋਂ ਪੁੱਛਿਆ ਕਿ ਲਿਸਟਾਂ ਨਹੀਂ ਲੱਗੀਆਂ ਜੀ, ਤੇ ਉਹਦੇ ਵਿੱਚ ਵੀ ਸਾਨੂੰ ਆਨਸਰ ਇਹ ਆ ਰਿਹਾ ਕਿ ਅਸੀਂ ਆਪਣੇ ਵੱਲੋਂ ਸਾਰਾ ਕੰਮ ਕਰ ਦਿੱਤਾ, BDPO ਮੈਡਮ ਵੱਲੋਂ ਹਜੇ ਕੋਈ ਰਿਵਰਟ ਨਹੀਂ ਦਿੱਤਾ ਗਿਆ।
ਕੀ ਲੱਗਦਾ ਵੀ ਧਾਂਦਲੀ ਹੋ ਸਕਦੀ ਹੈ ਜੀ?
ਚਾਂਸਸ ਤਾਂ ਬਹੁਤ ਨੇ ਜੀ, ਜਿਹੜਾ ਸੁਣਨ ਚ ਆ ਰਿਹਾ ਤਾਂ ਉਹ ਤਾਂ ਬਹੁਤ ਵੱਡੀਆਂ ਗੱਲਾਂ ਸੁਣਨ ਚ ਆ ਰਹੀਆਂ ਨੇ ਕਿ ਹਾਂਜੀ ਚਾਂਸ ਬਹੁਤ ਹੋ ਰਿਹਾ, ਪਰ ਅਸੀਂ ਹੁਣ ਅੱਗੇ ਦੇਖਦੇ ਹਾਂ ਕਿ ਲਿਸਟ ਤੋਂ ਬਾਅਦ ਕੀ ਹੁੰਦਾ ਜੀ।
ਲਿਸਟ ਜਾਰੀ ਹੋਣ ਦਾ ਸਮਾਂ ਪੱਕਾ ਦਿੱਤਾ ਗਿਆ ਜੀ?
ਲਿਸਟ ਜਾਰੀ ਹੋਣ ਦਾ ਜਿਹੜਾ ਸਮਾਂ ਜੀ ਉਹ 5 ਵਜੇ ਤੱਕ ਸੀ ਜੀ। ਅੱਜ 5 ਤਰੀਕ ਨੂੰ 5 ਵਜੇ ਤੱਕ ਜਿਹੜੀ ਲਿਸਟ ਆ ਉਹ ਲੱਗਣੀ ਸੀ। ਕੱਲ ਜਿਹੜੇ ਨਾਮਜ਼ਦ ਨੇ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਵਾਪਸ ਲੈਣੇ ਆ ਉਹਦਾ ਸਮਾਂ ਸੀ ਜੀ। ਅੱਜ 5 ਵੱਜ ਕੇ 5 ਕਾਫੀ ਆਪਾਂ ਹੁਣ ਇਸ ਵਕਤ ਟਾਈਮ 5:30 ਹੋ ਚੁੱਕੇ ਨੇ ਜੀ, ਅੱਧਾ ਘੰਟਾ ਉੱਪਰ ਹੋ ਚੁੱਕਿਆ ਤੇ ਹਜੇ ਤੱਕ ਵੀ ਕੋਈ ਲਿਸਟ ਜਾਰੀ ਨਹੀਂ ਕੀਤੀ।